ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਤੇਈ ਚੇਤ ਛੇ ਸਹੀ ਸੰਮਤ ਦੋ, ਬੀਬੀ ਚੰਨੋ ਦੇ ਗ੍ਰਹਿ, ਅੱਲੜ ਪਿੰਡੀ, ਜ਼ਿਲ੍ਹਾ ਗੁਰਦਾਸਪੁਰ। ਜਨ ਭਗਤ ਤੇਰਾ ਸ਼ਬਦ ਗਿਆਨ, ਜਗਤ ਗਿਆਨੀਆਂ ਹੱਥ ਮੂਲ ਨਾ ਆਏਂਦਾ। ਸ਼ਾਸਤਰ ਸਿਮਰਤ ਜਿਸ ਦਾ ਦੇਂਦੇ ਪ੍ਰਮਾਣ, ਸੋ ਪਰਵਾਨਾ ਹੁਕਮ ਨਾਲ ਸੁਣਾਏਂਦਾ। ਚਰਨ ਪ੍ਰੀਤੀ ਏਕੰਕਾਰ ਇੱਕੋ ਵਾਰ ਕਰ ਧਿਆਨ। ਏਕ ਇਕੱਲਾ ਲੇਖਾ ਸਰਬ ਮੁਕਾਏਂਦਾ। ਜੋਧੇ ਸੂਰਬੀਰ ਬਣੋ ਬਲਵਾਨ, ਬਲ ਧਾਰੀ ਆਪ ਸਮਝਾਏਂਦਾ। ਆਤਮ ਪਰਮਾਤਮ ਮੇਲ ਮਿਲਾਓ ਸ੍ਰੀ ਭਗਵਾਨ। ਸਾਂਝਾ ਯਾਰ ਸਗਲਾ ਇੱਕ ਅਖਵਾਏਂਦਾ। ਬਿਨ ਸਾਹਿਬ ਸਤਿਗੁਰ ਕਿਸੇ ਦੀ ਹੋਵੇ ਨਾ ਮਾਤ ਕਲਿਆਣ। ਪੁਸਤਕ ਪੜਿਆਂ ਪਾਰ ਨਾ ਕੋਈ ਕਰਾਏਂਦਾ। ਕਿਉਂਕਿ ਸਾਨੂੰ ਸਾਹਿਬ ਸਤਿਗੁਰ ਮਿਲਿਆ। ਕੀ ਕਿਹਾ? ਬਿਨ ਸਾਹਿਬ ਸਤਿਗੁਰ ਕਿਸੇ ਦੀ ਹੋਵੇ ਨਾ ਮਾਤ ਕਲਿਆਣ। ਪੁਸਤਕ ਪੜਿਆਂ ਪਾਰ ਨਾ ਕੋਈ ਕਰਾਏਂਦਾ।
ਕਲਯੁਗ ਅੰਤ ਸ੍ਰੀ ਭਗਵੰਤ, ਜੋ ਦਰਸ਼ਨ ਕਰੇ ਆਣ। ਦਾਸੀ ਦਾਸ ਹੋ ਕੇ ਵੇਖ ਵਿਖਾਏਂਦਾ। ਦਰਗਾਹ ਸਾਚੀ ਸੱਚ ਦਵਾਰੇ ਦੇਵੇ ਕੋ ਮਾਣ। ਮਿਹਰਬਾਨ ਸਿਰ ਆਪਣਾ ਹੱਥ ਟਿਕਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਸ਼ਮਾਂ ਜਗਾਏ ਆਣਾ। ਦੀਪਕ ਆਪਣੇ ਨਾਲ ਡਗਮਗਾਏਂਦਾ। ਅੱਗੇ ਆ ਤਿੰਨ ਚਾਰ ਲਾਈਨਾਂ ਹੋਰ ਆ, ਬਹੁਤ ਸੋਹਣੀਆਂ ਵੀ। ਤੇਈ ਚੇਤ ਛੇ ਸਹੀ ਸੰਮਤ ਦੋ, ਵਕੀਲ ਸਿੰਘ ਦੇ ਗ੍ਰਹਿ, ਅੱਲੜ ਪਿੰਡੀ, ਜ਼ਿਲ੍ਹਾ ਗੁਰਦਾਸਪੁਰ। ਜਨ ਭਗਤ ਤੇਰਾ ਪਦਾਰਥ ਚੰਗਾ, ਨਾਲੋਂ ਭੋਜਨ ਛੱਤੀ। ਜਨ ਭਗਤ ਤੇਰਾ ਪਦਾਰਥ ਚੰਗਾ, ਨਾਲੋਂ ਭੋਜਨ ਛੱਤੀ। ਗਿਣਤੀ ਦੀ ਲੋੜ ਰਹੇ ਨਾ ਰਾਈਆ। ਇਸ ਦਾ ਰਸ ਸਵਾਦ ਸੋਹਣਾ ਅਵੱਲੜਾ, ਨਾਲੋਂ ਦੰਦ ਬੱਤੀ। ਜਿਹਵਾ ਚੱਖ ਨਾ ਕੋਈ ਸਮਝਾਈਆ। ਇੱਕ ਇਕੱਲਾ ਸੈਵ ਸੁਆਮੀ, ਅੰਤਰਜਾਮੀ ਜਾਣੇ ਕਮਲਾਪਤੀ। ਕਾਮਲ ਮੁਰਸ਼ਿਦ ਜੋ ਖਾ ਕੇ ਖੁਸ਼ੀ ਮਨਾਈਆ। ਜੁਗ ਚੌਕੜੀ ਨਿਤ ਨਵਿਤ, ਜਿਸ ਦੀ ਧਾਰ ਚੱਲੇ ਸੁੱਚੀ। ਸੱਚ ਸਾਜਣ ਆਪ ਬਣਾਈਆ। ਇਹ ਕੋਈ ਜਗਤ ਵਿਹਾਰ ਵਾਲੀ ਨਹੀਂ ਪੱਕੀ ਰੋਟੀ। ਇਹ ਕੋਈ ਜਗਤ ਵਿਹਾਰ ਵਾਲੀ ਨਹੀਂ ਪੱਕੀ ਰੋਟੀ। ਪੇਟ ਭਰਨ ਦੀ ਆਸ ਨਾ ਕੋਈ ਰਖਾਈਆ। ਮਿਹਰ ਨਜ਼ਰ ਕਰਕੇ ਸਿਰਫ ਗੁਰਮੁਖ ਚਾੜ੍ਹੇ ਚੋਟੀ। ਮਿਹਰ ਨਜ਼ਰ ਕਰਕੇ ਸਿਰਫ ਗੁਰਮੁਖ ਚਾੜ੍ਹੇ ਚੋਟੀ। ਚੱਟੀਆਂ ਤੋਂ ਲੈਣੇ ਬਚਾਈਆ।
ਅੰਤਮ ਮੇਲਾ ਕਰਕੇ ਧੁਰ ਦੇ ਜੋਤੀ, ਅੰਤਮ ਮੇਲਾ ਕਰਕੇ ਧੁਰ ਦੀ ਜੋਤੀ, ਜੋਤ ਜੋਤ ਵਿੱਚ ਸਮਾਈਆ। ਘੜੀ ਆਵਣ ਨਾ ਦੇਵੇ ਔਖੀ, ਘੜੀ ਆਵਣ ਨਾ ਦੇਵੇ ਔਖੀ, ਰਾਏ ਧਰਮ ਨਾ ਕੋਈ ਸਜਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਨ੍ਹਾਂ ਪਾਲੀ ਅਗੰਮੀ ਪੋਥੀ। ਤੁਹਾਡੀ ਪੋਥੀ ਇਹੋ ਹੀ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਨ੍ਹਾਂ ਪਾਲੀ ਅਗੰਮੀ ਪੋਥੀ, ਪੁਸਤਕਾਂ ਤੋਂ ਪੱਲੂ ਗਏ ਛਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਭੰਡਾਰੇ ਦੀ ਖੋਲ ਕੇ ਕੋਠੀ, ਲੰਗਰ ਭਗਤਾਂ ਦਿੱਤਾ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਭੰਡਾਰੇ ਦੀ ਖੋਲ ਕੇ ਕੋਠੀ, ਲੰਗਰ ਭਗਤਾਂ ਦਿੱਤਾ ਲਗਾਈਆ। ਆਓ ਪਿਆਰੀ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਸਾਂਝਾ ਕਰਦੇ ਹਾਂ, ਸਾਰਿਆਂ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਿਹਰ ਦਇਆ।